ਇੱਥੇ ਆਓ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇਕੋ ਛੱਤ ਥੱਲੇ ਸਾਰੇ ਕੰਮ ਹੋਣਗੇ।
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਤੇ ਆਪਣਾ ਜੋ ਵੀ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ। ਇੱਥੇ ਆ ਕੇ ਆਪਣਾ ਕੰਮ ਕਰਵਾ ਕੇ 2-4 ਘੰਟੇ ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ, ਆਪਣਾ ਆਰਾਮ ਨਾਲ ਘਰੇ ਜਾਓ। ਲਾਲ ਇੱਟਾਂ ਜਿਹੀਆਂ ਤੋਂ ਖਹਿੜਾ ਛੁਡਾਇਆ ਮੈਂ। ਉਹ ਲਾਲ ਇੱਟਾਂ ਜਿਹੀਆਂ ਵਾਲੀ ਬਣਾਉਂਦੇ ਆ, ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਆ ਉਹ ਤਾਂ, ਇਹ ਇੱਥੇ ਤਾਂ ਕੰਮ ਖਰਾਬ ਹੋਊਗਾ। ਹਾਂ, ਲਾਲ ਇੱਟਾਂ ਜੀ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ 20 ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜਿਹੀਆਂ ਲਾ ਦਿੰਦੇ ਆ, ਡਿਪਰੈਸਿੰਗ ਜਿਹੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ। ਇਹ ਸਾਰੇ ਦਫ਼ਤਰ ਜਿਹੜੇ ਨੇ, ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ, ਨਵੇਂ ਮਿਲਣਗੇ। 10 ਕਰੋੜ 80 ਲੱਖ ਰੁਪਏ ਲੱਗਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਟੀਮੇਟ ਜਿਹੜਾ, ਐਸਟੀਮੇਟ ਨਾਲੋਂ 1.5 ਕਰੋੜ ਰੁਪਇਆ ਬਚਾ ਲਿਆ, ਘੱਟ ਲੱਗਿਆ। ਮਈ 2023 ਦੀ ਗੱਲ ਹੋਣੀ ਚੀਮਾ ਸਾਹਿਬ, ਮੇਰੇ ਖਿਆਲ ਮਈ 2023 ਚ ਇੱਥੇ ਆਏ ਸੀ, ਉਦਘਾਟਨ ਕਰਕੇ ਗਏ ਸੀ ਕਿ ਇੱਕ ਤਹਿਸੀਲ ਬਣਾਵਾਂਗੇ, ਇੱਕ ਦਫ਼ਤਰ ਬਣਾਵਾਂਗੇ ਜਿਸ 'ਚ ਸਾਰੇ ਦਫ਼ਤਰ ਇਕੱਠੇ ਹੀ ਹੋਣਗੇ, ਇਕੋ ਛੱਤ ਥੱਲੇ। ਪਹਿਲਾਂ ਕਿੱਥੇ ਜਾਂਦੇ ਸੀ? ਕਮਾਲਪੁਰੇ, ਮਰਦ ਖੇੜੇ, ਤੂਰ ਬੰਜਾਰੇ, ਹੈ ਛੂਲਰ ਘਰਾਟ, ਤੇ ਜਿਹੜੇ ਡੀਐਸਪੀ ਜਾਂ ਉਹ ਕੋਈ ਮਾਰਕੀਟ ਕਮੇਟੀ ਦੇ ਦਫ਼ਤਰ ਚ ਇੱਧਰ ਨੂੰ ਜਾਓ, ਇੱਧਰ ਨੂੰ ਜਾਓ, 3-4 ਦਿਨ ਫੁੱਟਦੇ ਸੀ। ਇੱਥੇ ਆਓ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇਕੋ ਛੱਤ ਥੱਲੇ ਸਾਰੇ ਕੰਮ ਹੋਣਗੇ। ਤੇ ਆਪਣਾ ਜੋ ਵੀ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ। ਇੱਥੇ ਆ ਕੇ ਆਪਣਾ ਕੰਮ ਕਰਵਾ ਕੇ 2-4 ਘੰਟੇ ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ, ਆਪਣਾ ਆਰਾਮ ਨਾਲ ਘਰੇ ਜਾਓ। ਇਹ ਸਾਰੇ ਪੰਜਾਬ 'ਚ ਕਰ ਰਹੇ ਹਾਂ ਅਸੀਂ। ਔਰ ਸਭ ਤੋਂ ਵਧੀਆ ਗੱਲ ਹੈ, ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਕ ਤਾਂ ਲਾਲ ਇੱਟਾਂ ਜਿਹੀਆਂ ਤੋਂ ਖਹਿੜਾ ਛੁਡਾਇਆ ਮੈਂ। ਉਹ ਲਾਲ ਇੱਟਾਂ ਜਿਹੀਆਂ ਵਾਲੀ ਬਣਾਉਂਦੇ ਆ, ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਆ ਉਹ ਤਾਂ, ਇਹ ਇੱਥੇ ਤਾਂ ਕੰਮ ਖਰਾਬ ਹੋਊਗਾ। ਹਾਂ, ਲਾਲ ਇੱਟਾਂ ਜੀ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ 20 ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜਿਹੀਆਂ ਲਾ ਦਿੰਦੇ ਆ, ਡਿਪਰੈਸਿੰਗ ਜਿਹੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ। ਸੋ ਇਸ ਕਰਕੇ ਜੋ ਕੁਝ ਨਵਾਂ ਬਣ ਰਿਹਾ ਹੈ, ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ, ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਬਣ ਰਿਹਾ। ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ ਅਪਡੇਟਡ। ਕੋਈ ਇਹ ਨਹੀਂ ਹੈਗਾ ਕਿ ਪਾਰਕਿੰਗ ਦੀ ਪ੍ਰੋਬਲਮ ਹੋਵੇ ਜਾਂ ਬਾਥਰੂਮ ਨਹੀਂ ਹੈਗੇ ਜੀ, ਆਹ ਲਾਉਣਾ ਭੁੱਲ ਗਏ ਜੀ, ਉਹ ਲਾਉਣਾ ਭੁੱਲ ਗਏ ਜੀ, ਬਾਅਦ 'ਚ ਕਰੀ ਜਾਂਦੇ ਰਹਿੰਦੇ। ਪਹਿਲੇ ਹੀ ਨਕਸ਼ੇ ਜਿਹੜੇ ਨੇ, ਮੈਂ ਆਪ ਨਕਸ਼ੇ ਚੈੱਕ ਕਰਦਾ, ਮੈਂ ਪੁੱਛਦਾ ਪਾਰਕਿੰਗ ਕਿੱਥੇ ਹੈ, ਬਾਥਰੂਮ ਕਿੱਥੇ ਨੇ, ਲੋਕਾਂ ਦੇ ਬੈਠਣ ਦਾ ਵੇਟਿੰਗ ਦਾ ਏਰੀਆ ਕਿੱਥੇ ਹੈ, ਪਾਣੀ ਪੀਣ ਦਾ ਪ੍ਰਬੰਧ ਕਿੱਥੇ ਹੈ। ਸੋ ਇਹ ਸਾਰੇ ਦਫ਼ਤਰ ਜਿਹੜੇ ਨੇ, ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ, ਨਵੇਂ ਮਿਲਣਗੇ। 10 ਕਰੋੜ 80 ਲੱਖ ਰੁਪਏ ਲੱਗਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਟੀਮੇਟ ਜਿਹੜਾ ਹੈ, ਐਸਟੀਮੇਟ ਨਾਲੋਂ 1.5 ਕਰੋੜ ਰੁਪਇਆ ਬਚਾ ਲਿਆ, ਘੱਟ ਲੱਗਿਆ, ਘੱਟ ਲੱਗਿਆ ਔਰ ਲੱਗਿਆ ਕੁਆਲਿਟੀ ਦਾ ਸਮਾਨ ਹੈ। ਨਹੀਂ ਤਾਂ ਜੇ ਕੋਈ ਉਹ ਦੂਜੇ ਹੁੰਦੇ, ਦੂਜੇ ਜਿਨ੍ਹਾਂ ਦਾ ਨਾਂ ਲੈਣਾ ਆਪਾਂ ਨੇ, ਹੁਣ ਤਾਂ ਨਾਂ ਹੀ ਨਾ ਲਿਆ ਕਰੋ ਉਹਨਾਂ ਦਾ। 20-25 ਕਰੋੜ ਤੇ ਜਾਂਦਾ ਕੰਮ ਇਹ, ਲੱਗਣਾ ਫੇਰ ਵੀ 5, 5 ਵੀ ਨਹੀਂ ਸੀ ਇੱਥੇ। ਲੋਕਾਂ ਦਾ ਪੈਸਾ, ਲੋਕਾਂ ਨੂੰ ਫੈਸਿਲਿਟੀਆਂ ਦਿਓ, ਇਹ ਸਾਡੀ ਸੋਚ ਹੈ। ਸੋ ਚੀਮੇ ਵੀ ਸਬ ਤਹਿਸੀਲ ਬਣ ਰਹੀ ਹੈ, ਸਟੇਡੀਅਮ ਤੁਹਾਡਾ ਤਿਆਰ ਹੈ, ਭਵਾਨੀਗੜ੍ਹ ਮੈਨੂੰ ਐਮਐਲਏ ਸਾਹਿਬਾਂ ਨੇ ਦੱਸਿਆ ਬਣ ਗਈ ਤਹਿਸੀਲ, ਜਗਰਾਉਂ ਤਿਆਰ ਹੈ, ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਨੌਕਰੀਆਂ ਮਿਲ ਰਹੀਆਂ। ਇਹ ਤਾਂ ਫੰਕਸ਼ਨ ਹੀ ਖਤਮ ਹੋ ਗਏ ਸੀ ਪੰਜਾਬ ਚੋਂ, ਨੌਕਰੀਆਂ ਵੰਡਣ ਵਾਲੇ ਫੰਕਸ਼ਨ ਹੀ ਖਤਮ ਹੋ ਗਏ ਸੀ, ਆਪਦੇ ਘਰਦਿਆਂ ਨੂੰ ਦੇਈ ਜਾਂਦੇ ਸਾਰਾ ਕੁਝ। 50,000 ਦੇ ਨੇੜੇ, 49,427 ਹੋ ਗਈਆਂ ਜੀ, 49,427 ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ, 49,427। ਤੇ 3 ਤਰੀਕ ਨੂੰ ਪਟਿਆਲੇ 700 ਤੋਂ ਵੱਧ ਹੋਰ ਹੋਣਗੇ, 50,000 ਹੋ ਜੂਗੀ ਪਰ 3 ਤਰੀਕ ਨੂੰ 50,000 ਸਰਕਾਰੀ ਨੌਕਰੀ। ਇੱਕ ਬੰਦਾ ਉੱਠ ਕੇ ਕਹਿ ਦੇ ਕਿ 1 ਰੁਪਈਆ ਲੱਗਿਆ ਹੋਵੇ ਜਾਂ ਕਿਸੇ ਮੰਤਰੀ ਦੀ ਜਾਂ ਐਮਐਲਏ ਦੀ ਸਿਫਾਰਿਸ਼ ਪਾਉਣੀ ਪੈ ਗਈ ਹੋਵੇ।